ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਤੇ ਅੱਜ ਆਪਾਂ ਬਣਾਈ ਸਵੇਰੇ ਸਵੇਰੇ ਖਿਚੜੀ, ਦਾਲ ਪਈ ਹੋਈ ਸੀ ਆਪਣੇ ਤੇ ਹੋਰ ਮੈਂ ਹਜੇ ਸਬਜ਼ੀ ਸੁਬਜ਼ੀ ਨੂੰ ਤੜਕਾ ਲਾਉਣਾ ਨਹੀਂ ਹੈਗਾ, ਤੇ ਤਾਂ ਕਰਕੇ ਦਾਲ ਬਣਾਈ ਸੀਗੀ ਆਪਾਂ ਨੇ ਸਿੰਪਲ ਖਿਚੜੀ ਵਿੱਚ ਰਲਾ ਕੇ ਖਾਣ ਨੂੰ। ਤੇ ਦਾਲ ਇਸ ਕਰਕੇ ਨਹੀਂ ਬਣਾਉਣੀ, ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਹੋਈ ਪਈ ਹੈ, ਤੜਕਾ ਨਹੀਂ ਲਾਉਣਾ ਹੈਗਾ ਤਾਂ ਕਰਕੇ। ਇੱਧਰ ਮਿਰਚਾਂ ਤੋੜੀਆਂ ਜਾ ਰਹੀਆਂ ਜੀ ਅਚਾਰ ਵਾਸਤੇ। ਮਿਰਚਾਂ ਬਹੁਤ ਲੱਗ ਜਾਂਦੀਆਂ ਇੰਨੀਆਂ, ਫਿਰ ਸਬਜ਼ੀ 'ਚ ਪਾਉਣ ਦੀ ਤਾਂ ਲੋੜ ਨਹੀਂ ਰਹਿੰਦੀ। ਤੇ ਉਧਰ ਬੈਂਗਣੀ ਦਾ ਬੂਝਾ ਵੀ ਭਰਿਆ ਪਿਆ ਬੈਂਗਣੀ ਨਾਲ, ਬਹੁਤ ਬੈਂਗਣੀ ਲੱਗੀ ਪਈ ਆ ਉੱਤੇ ਵੀ, ਬਹੁਤ ਲੱਗਦੀ ਬੈਂਗਣੀ ਇੱਕ ਬੂਝੇ ਤੇ। ਤੇ ਇੱਧਰ ਇਹ ਮਿਰਚਾਂ ਤੋੜੀ ਜਾਂਦੇ ਆ, ਕਹਿੰਦੇ ਮਿਰਚਾਂ ਤੋੜ ਲਈਏ, ਸਬਜ਼ੀ ਸੁਬਜ਼ੀ 'ਚ ਤਾਂ ਇੰਨੀ ਲੋੜ ਨਹੀਂ ਹੁੰਦੀ ਤੇ ਫਿਰ ਮਿਰਚਾਂ ਖਰਾਬ ਹੀ ਹੋ ਜਾਂਦੀਆਂ ਨੇ। ਕਹਿੰਦੇ ਅਚਾਰ 'ਚ ਹੀ ਪਾ ਦਿੰਨੇ ਆ, ਮਸਾਲਾ ਤਾਂ ਪਿਆ ਹੋਇਆ ਆ ਪਹਿਲਾਂ ਵਾਲੇ ਅਚਾਰ ਦਾ। ਪਹਿਲਾਂ ਵੀ ਨਿੰਬੂ ਤੇ ਮਿਰਚਾਂ ਦਾ ਪਾਇਆ ਸੀ ਅਚਾਰ ਅਸੀਂ ਇਕੱਠਾ, ਤੇ ਮਿਰਚਾਂ ਦਾ ਅਚਾਰ ਵਧੀਆ ਲੱਗਦਾ ਗਾ। ਤੇ ਔਲੇ ਵੀ ਥੋੜ੍ਹੇ ਜਿਹੇ ਹਜੇ ਕੱਚੇ ਹੈਗੇ, ਬੂਝੇ ਵਾਧੂ ਭਰੇ ਪਏ ਹੈਗੇ ਬਾਹਰ ਸੜਕ ਤੇ, ਉੱਥੋਂ ਲੈ ਕੇ ਆਵਾਂਗੇ ਅਸੀਂ। ਔਲਿਆਂ ਦੀ ਵੀਡੀਓ ਵੀ ਪਾਵਾਂਗੇ, ਔਲਿਆਂ ਦਾ ਅਚਾਰ ਬਣਾਵਾਂਗੇ ਜਿੱਦੇ, ਤੇ ਵੀਡੀਓ ਸ਼ੇਅਰ ਕਰੂੰਗੀ ਤੁਹਾਡੇ ਨਾਲ ਮੈਂ। ਆ ਮਿਰਚਾਂ ਤਾਂ ਉਸੇ ਉਸ 'ਚ ਹੀ ਪਾ ਦੇਣੀਆਂ ਮਸਾਲੇ 'ਚ ਹੀ ਜਿਹੜਾ ਪਿਆ ਗਾ। ਗੁਰੀ ਇੱਧਰ ਨਿਕਲ ਰਿਹਾ ਪਾਣੀ ਸਾਰਾ, ਤਾਂ ਇਹਦਾ ਫਾਇਦਾ ਕੀ? ਆ ਨਿਕਲ ਗਿਆ ਮਿਰਚਾਂ ਕੋਲੇ, ਮਿੱਟੀ ਲਾ ਦੇ। ਤੇ ਇਹ ਤਾਂ ਉਸੇ ਮਸਾਲੇ 'ਚ ਹੀ ਪਾ ਦੇਣਾਗਾ, ਪਿਆ ਗਾ ਮਸਾਲਾ ਪਹਿਲਾਂ ਵਾਲਾ ਹੀ, ਫਿਰ ਉਹ ਵੀ ਵੇਸਟ ਹੀ ਜਾਊਗਾ। ਉਹ 'ਚ ਨਿੰਬੂ ਤਾਂ ਪਏ ਆ, ਮਿਰਚਾਂ ਖਤਮ ਹੋ ਗਈਆਂ ਉਹ 'ਚ, ਮਿਰਚਾਂ ਸਾਰੀਆਂ ਕੱਢ ਕੱਢ ਕੇ ਖਾ ਲੀਆਂ, ਕੱਲੇ ਨਿੰਬੂ ਰਹਿ ਗਏ ਸੀ ਥੋੜੇ ਜਿਹੇ ਉਹ 'ਚ। ਫਤਿਹ ਇੱਧਰ ਆ, ਗਿੱਲੇ ਥਾਂ ਤੋਂ ਇੱਥੇ ਥੱਲੇ ਖੇਲ ਲੈ, ਇੱਧਰ ਵੇਖ ਕੇ ਖੇਲ ਲੈ ਇੱਧਰ। ਤੇ ਨਾਲ ਨਾਲ ਪਾਣੀ ਲੱਗ ਰਿਹਾ ਸੀ ਉਧਰ ਗੰਡੇ ਗੁੰਡਿਆਂ ਨੂੰ। ਤੇ ਇੱਧਰ ਸਾਡੀ ਮਹਾਨ ਹਸਤੀ ਖੇਡਦੀ ਫਿਰਦੀ ਇੱਧਰ ਮਿੱਟੀ 'ਚ। ਇਹ ਖੇਡੀ ਜਾਂਦਾ ਸੀ, ਇਹਨੂੰ ਮੌਜ ਲੱਗ ਜਾਂਦੀ ਜਦੋਂ ਬਾਹਰ ਬਹਿ ਜਾਂਦੇ ਮਿੱਟੀ 'ਚ, ਮਿੱਟੀ 'ਚ ਖੇਡਦਾ। ਤੇ ਇੱਧਰ ਸਾਡਾ ਇੱਕੋ ਸੁੱਤਾ ਪਿਆ ਸੀਗਾ ਬਾਹਰ, ਮੰਜਾ ਕੱਢਿਆ ਹੋਇਆ ਸੀ।
ਬਾਹਰ ਬੈਠੇ ਸੀ ਅੱਜ ਦਰਖਤ ਥੱਲੇ। ਤੇ ਇੱਧਰ ਵੇਖੋ ਕਿੰਨੀ ਘੈਂਟ ਆਵਾਜ਼ ਆਉਂਦੀ ਹੈ ਇਹਨਾਂ ਦੀ। ਬਹੁਤ ਜਾਨਵਰ ਆਉਂਦੇ, ਪੰਛੀ। ਮੈਂ ਰੋਟੀ ਰੂਟੀ ਪਾਉਂਦੀ ਰਹਿੰਦੀ ਹਾਂ ਨਾ ਇਹਨਾਂ ਨੂੰ। ਆਹ ਵੇਖੋ, ਬਹੁਤ ਬਹਿੰਦੇ ਆ ਤੇ ਆ ਕੇ ਜਾਮਣ ਦੇ ਬੂਝੇ ਤੇ। ਬਹੁਤ ਸੋਹਣੇ ਲੱਗਦੇ ਬੋਲਦੇ। ਸਾਰੇ ਪੰਛੀ ਆਉਂਦੇ ਹੈਗੇ। ਕਾਟਵਾਂ ਕੂਟਵਾਂ ਤਾਂ ਵਾਧੂ ਆਉਂਦੀਆਂ
ਲੈਣ ਤੇ ਵੀ ਬੀਜ ਭਰੇ ਹੋਏ ਆ।
ਹੈ। ਹਾਂ, ਕੱਚੀਆਂ ਜਿਹੀਆਂ ਨਾ ਤੋੜ ਕੇ ਪਾਇਓ।
ਉਹ ਵਿੱਚ ਜਿਹੜੀਆਂ ਲੰਬੀ ਲੰਬੀ ਜੀਆਂ।
ਜਿਹੜੀਆਂ ਪੱਕੀਆਂ ਜਿਹੀਆਂ ਲੱਗਦੀਆਂ ਨਾ ਵਾ ਉੱਪਰੋਂ ਨੱਪਣ ਚ ਵੀ ਕ- ਉਹ ਪੱਕੀਆਂ ਪੱਕੀਆਂ, ਉਹ ਤੋੜ ਲਿਓ। ਬਹੁਤ ਵਧੀਆ ਲੱਗਦੇ ਆ ਜਾਨਵਰ ਬੋਲਦੇ, ਪੰਛੀ ਜਦੋਂ ਬੋਲਦੇ। ਕਈ ਵਾਰ ਤਾਂ ਬਹੁਤ ਰੌਲਾ ਪਾਉਂਦੇ ਆ ਇਹ ਸਾਰੇ ਇਕੱਠੇ ਹੋ ਕੇ। ਇਹਨਾਂ ਦਾ ਨਾ ਇੱਥੇ ਜੀ ਆਪਾਂ ਜਾ ਰਹੇ ਸੀਗੇ ਝਾੜਾ ਕਰਾਉਣ, ਤੇ ਆ ਰਸਤੇ 'ਚ ਸਾਡੇ ਪਿੰਡ ਦੇ ਨਾਲ ਹੀ ਐਸ ਵਾਈ ਐਲ ਨਹਿਰ ਆਉਂਦੀ ਹੈ ਵੱਡੀ, ਤੇ ਉੱਥੇ ਪੁਲ ਤੇ ਖੜ ਕੇ ਵੀਡੀਓ ਬਣਾ ਰਹੇ ਸੀ ਫਤਿਹ ਦੇ ਪਾਪਾ। ਉੱਥੇ ਰੋਕ ਲਿਆ ਸੀ ਮੋਟਰਸਾਈਕਲ ਦੋ ਕੁ ਮਿੰਟ, ਤੇ ਇੱਥੇ ਵੀਡੀਓ ਬਣਾ ਰਹੇ ਸੀਗੇ। ਤੇ ਇੱਥੇ ਅਸੀਂ ਮੰਦਿਰ ਤੇ ਪਹੁੰਚ ਗਏ ਸੀਗੇ, ਮੰਦਿਰ ਤੇ ਗਏ ਸੀਗੇ ਝਾੜਾ ਕਰਾਉਣ। ਤੇ ਇਹ ਮੰਦਿਰ ਹੈਗਾ ਖਰੜ ਦੇ ਖਰੜ ਦੇ ਵਿੱਚ ਰਹਿ ਜਾਂਦਾ ਗਾ, ਖੈੜ ਵੀ ਕਹਿੰਦੇ, ਖਰੜ ਵੀ ਕਹਿੰਦੇ ਮੋਹਾਲੀ, ਤੇ ਉੱਥੇ ਰਹਿ ਜਾਂਦਾ ਇਹ ਮੰਦਿਰ। ਤੇ ਆਪਾਂ ਨੂੰ ਇੱਥੋਂ ਪਿੰਡੋਂ ਰਹਿ ਜਾਂਦਾ ਪੌਣੇ ਘੰਟੇ ਦਾ ਰਸਤਾ ਰਹਿ ਜਾਂਦਾ ਇਹ, ਪੌਣਾ ਘੰਟਾ ਲੱਗ ਜਾਂਦਾ ਉੱਥੇ ਜਾਣ ਤੇ। ਤੇ ਕੱਲ੍ਹ ਆਪਾਂ ਸ਼ਾਮ ਨੂੰ ਵੀ ਗਏ ਸੀਗੇ ਤੇ ਅੱਜ ਸਵੇਰੇ ਵੀ ਗਏ ਸੀਗੇ, ਤੇ ਕੱਲ੍ਹ ਨੂੰ ਵੀ ਆਉਣਾ ਪਊਗਾ, ਹਜੇ ਤਿੰਨ ਦਿਨ ਕਰਵਾਉਣਾ ਗਾ ਝਾੜਾ।
ਹੈਂ? ਆਨੂੰ ਪਤਾ ਨਹੀਂ ਸੁਸੂ ਆਉਂਦਾ ਕਿ ਤੋਤਾ ਜੀ ਵੜ ਗਿਆ। ਤੋਤਾ ਹੀ ਵੜ ਰੱਖਿਆ, ਤਾਂ ਨਹੀਂ ਸੁਸੂ ਆਉਂਦਾ।
ਤੇ ਤਾਂ ਕਰਕੇ ਆਪਾਂ ਇੱਥੇ ਮੰਦਿਰ 'ਚ ਗਏ ਹੋਏ ਸੀਗੇ ਝਾੜਾ ਕਰਵਾਉਣ। ਅੱਜ ਦੂਜਾ ਝਾੜਾ ਹੋ ਗਿਆ, ਦੋ ਵਾਰ ਹੋ ਗਿਆ।
ਹੂੰ।
ਤੇ ਬਸ ਕੱਲ੍ਹ ਦਾ ਰਹਿ ਗਿਆ, ਕੱਲ੍ਹ ਨੂੰ ਜਾਣਾ ਪਊਗਾ ਉੱਥੇ ਝਾੜਾ ਕਰਵਾਉਣ। ਤੇ ਮੈਨੂੰ ਤੇ ਫਤਿਹ ਦੇ ਪਾਪਾ ਨੂੰ ਪ੍ਰੋਬਲਮ ਹੋਈ ਪਈ ਹੈ ਥੋੜ੍ਹੀ ਜਿਹੀ, ਉਹਦਾ ਕਰਕੇ ਝਾੜਾ ਕਰਵਾਉਣ ਗਏ ਸੀਗੇ। ਤੇ ਤਾਂ ਕਰਕੇ ਮੈਂ ਸਬਜ਼ੀ ਨੂੰ ਤੜਕਾ ਤੁੜਕਾ ਨਹੀਂ ਲਾਉਣਾ ਹੈਗਾ ਗਾ, ਇਸ ਕਰਕੇ ਮੈਂ ਦਾਲ ਬਣਾ ਲੈਣੀ ਹੁੰਦੀ ਸਿੱਧੀ ਪਾਣੀ 'ਚ ਬਸ ਉਹ ਪਾ ਕੇ ਨਮਕ, ਮਿਰਚ, ਮਸਾਲੇ। ਤੇ ਤਾਂ ਹੀ ਮੈਂ ਹੋਰ ਤੜਕੇ ਤੁੜਕੇ ਵਾਲੇ ਚੌਲ ਵੀ ਨਹੀਂ ਬਣਾਉਂਦੀ। ਤੇ ਇੱਥੇ ਅਸੀਂ ਰਸਤੇ 'ਚ ਜੂਸ ਪੀਣ ਲੱਗ ਗਏ ਸੀ ਰੁਕ ਕੇ। ਤੇ ਨਾਲ ਨਾਲ ਕੀਰਤਨ ਗੁਰਬਾਣੀ ਚੱਲ ਰਿਹਾ ਸੀਗਾ, ਲਾਈਵ ਚੱਲ ਰਿਹਾ ਸੀਗਾ ਅੰਮ੍ਰਿਤਸਰ ਦਾ। ਇੱਥੇ ਐਲ ਸੀ ਡੀ ਲੱਗੀ ਹੋਈ ਸੀ, ਇਹਨਾਂ ਨੇ ਟੀ ਵੀ ਲਾਇਆ ਹੋਇਆ ਸੀਗਾ, ਜਿੱਥੇ ਜੂਸ ਪੀਣ ਰੁਕੇ ਹੋਏ ਸੀਗੇ ਰਸਤੇ 'ਚ।
ਇੱਥੇ ਜੀ ਆਪਾਂ ਉੱਥੋਂ ਚੱਲ ਪਏ ਸੀਗੇ, ਜੂਸ ਵਾਲੀ ਦੁਕਾਨ ਤੋਂ ਬਾਹਰ ਆ ਗਏ ਸੀਗੇ ਤੇ ਉੱਥੇ ਮੈਂ ਵੀਡੀਓ ਬਣਾ ਰਹੀ ਸੀਗੀ।
ਚੜੋ ਉੱਪਰ, ਚੜੋ ਮੋਟਰਸਾਈਕਲ।
ਤੇ ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਭੈਣ ਭਾਈ ਚੈ- ਪਹਿਲੀ ਵਾਰ ਆਏ ਆਪਣੇ ਚੈਨਲ ਤੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਇਹ ਆ ਗਏ ਸੀ ਆਪਾਂ ਆਪਣੇ ਪਿੰਡ ਦੇ ਨੇੜੇ ਰਸਤੇ 'ਚ। ਤੇ ਇੱਧਰ ਗੰਨੇ ਗੰਨੇ ਲਾਏ ਹੋਏ ਆ ਆਹ ਸਾਡੇ ਪਿੰਡ ਦੇ ਨੇੜੇ, ਤੇ ਬਹੁਤ ਗੰਨੇ ਲਾਉਂਦੇ ਇੱਧਰ ਕਮਾਦ। ਸਰਦੀਆਂ ਸਰਦੀਆਂ ਬਹੁਤ ਘਲਾੜੀਆਂ, ਗੁੜ ਹੀ ਗੁੜ ਹੁੰਦਾ ਗਾ, ਗੁੜ ਸ਼ੱਕਰ। ਤੇ ਅਸੀਂ ਵੀ ਸਰਦੀਆਂ ਸਰਦੀਆਂ ਗੁੜ ਸ਼ੱਕਰ ਦੀ ਚਾਹ ਹੀ ਬਣਾਉਂਦੇ ਹੈਗੇ। ਚੀਨੀ ਨਹੀਂ, ਚੀਨੀ ਬਹੁਤ ਘੱਟ ਵਰਤਦੇ ਹਾਂ ਅਸੀਂ ਸਰਦੀਆਂ 'ਚ। ਤੇ ਆਹ ਅੱਗੇ ਵੀ ਗੰਨੇ ਗੰਨੇ ਆ ਗਏ, ਕਮਾਦ ਸਾਰਾ, ਬਹੁਤ ਕਮਾਦ ਹੁੰਦਾ ਇੱਧਰ, ਗੰਨੇ ਆਮ ਹੁੰਦੇ ਵਾਧੂ। ਤੇ ਸ਼ਾਮ ਦਾ ਠੰਡਾ ਠੰਡਾ ਮੌਸਮ ਹੋ ਰਿਹਾ ਸੀ ਇਹ, ਤੇ ਮੈਨੂੰ ਵਧੀਆ ਲੱਗਿਆ ਤੇ ਮੈਂ ਵੀਡੀਓ ਬਣਾਉਣ ਲੱਗ ਗਈ ਆਉਂਦੀ ਆਉਂਦੀ ਰਸਤੇ 'ਚ। ਤੇ ਕੱਲ੍ਹ ਨੂੰ ਫੇਰ ਜਾਣਾ ਆਪਾਂ ਨੇ ਝਾੜਾ ਕਰਵਾਉਣ। ਤੇ ਮਿਲਦੇ ਹਾਂ ਅਗਲੇ।